ਸਰਦਾਰ ਸੁਖਬੀਰ ਸਿੰਘ ਬਾਦਲ ਨੁਕਸਾਨ ਕਰ ਰਹੇ ਹੈ, ਡਾਕਟਰ ਚੀਮਾ ਨੁਕਸਾਨ ਕਰ ਰਹੇ ਹੈ, ਮੇਸ਼ਨ ਦੇ ਗਰੇਵਾਲ ਕਰ ਰਹੇ ਹੈ, ਸਾਰੇ ਜੇ ਕੁਲਵੰਤ ਸਿੰਘ ਮੰਨਣ ਵਰਗੇ ਕਰ ਰਹੇ ਹੈ, ਜਿਹੜੇ ਆਪਣੇ ਨੂੰ ਜਥੇਦਾਰ ਸਮਝਦੇ ਹੈ। ਜਿਹੜੇ ਲੋਕ ਆਲਰੇਡੀ ਨੁਕਸਾਨ ਕਰ ਰਹੇ ਆ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ, ਨਾ ਕਿ ਸਾਡੇ ਉੱਤੇ।
ਪਰ ਐਕਸ਼ਨ ਕੌਣ ਲਏਗਾ, ਕਿਉਂਕਿ ਬਾਦਲ ਸਾਹਿਬ ਤਾਂ ਖੁਦ ਪ੍ਰਧਾਨ ਨੇ।
ਅਨੁਸ਼ਾਸਨੀ ਕਮੇਟੀ ਲਵੇ, ਜੇ ਆਦੇਸ਼ ਪ੍ਰਤਾਪ ਤੇ ਲੈ ਸਕਦੇ ਆ ਵਲਟੋਹਾ ਸਾਹਿਬ ਦੇ ਕਹਿਣ ਤੇ, ਤੇ ਫਿਰ ਅਨੁਸ਼ਾਸਨੀ ਕਮੇਟੀ ਬਣੀ ਹੈ, ਸਰਦਾਰ ਬਲਵਿੰਦਰ ਸਿੰਘ ਭੂੰਦੜ ਚੇਅਰਮੈਨ ਨੇ, ਉਹ ਲੈਣ ਐਕਸ਼ਨ ਹੁਣ।
ਬੀਬੀ ਜੀ, ਤੁਹਾਡੇ ਵੱਲੋਂ ਜਲੰਧਰ ਮੀਟਿੰਗ ਕੀਤੀ ਜਾਂਦੀ ਹੈ, ਇੱਕ ਮੀਟਿੰਗ ਚੰਡੀਗੜ੍ਹ ਹੁੰਦੀ ਹੈ, ਤੇ ਉਹ ਕਹਿੰਦੇ ਨੇ ਕਿ ਸਾਡਾ ਬਾਗੀ ਧੜਾ ਹੈਗਾ ਆ, ਕਿਉਂਕਿ ਅਸੀਂ ਜਿਹੜਾ ਪਾਰਟੀ ਦੇ ਨਾਲ ਆ, ਅਸੀਂ ਪੰਥ ਦੇ ਨਾਲ ਆ, ਇਹ ਸਾਡੇ ਤੋਂ ਅਲੱਗ ਹੋ ਕੇ ਚੱਲਦੇ। ਇਹ ਕਾਰਨ ਕੀ ਬਣੇ ਸੀਗੇ?
ਦੇਖੋ, ਪਾਰਟੀ ਦੇ ਲੀਡਰ ਕਿਤੇ ਵੀ ਬੈਠੇ ਹੋਣ, ਉਹ ਪਾਰਟੀ ਪ੍ਰਤੀ ਪ੍ਰਚਾਰ ਕਰ ਸਕਦੇ ਆ। ਕਿਤੇ ਵੀ ਬੈਠੇ ਹੋਣ, ਪਾਰਟੀ ਦੀਆਂ ਖਾਮੀਆਂ ਨੂੰ ਘੋਖ ਸਕਦੇ ਆ, ਪਾਰਟੀ ਦੇ ਸੁਧਾਰ ਦੀ ਗੱਲ ਕਰ ਸਕਦੇ ਆ। ਕੋਈ ਬੰਦਾ ਕਿਸੇ ਦਾ ਗੁਲਾਮ ਨਹੀਂ ਹੁੰਦਾ। ਜੇ ਚਾਰ ਲੀਡਰ ਬੈਠ ਕੇ ਕੋਈ ਘੋਖਦੇ ਆ, ਵਿਚਾਰਦੇ ਆ, ਤੇ ਇਹ 'ਚ ਜੁਰਮ ਕੀ ਹੈ? ਜੇ ਅਸੀਂ ਪਾਰਟੀ ਦੀ ਮਜ਼ਬੂਤੀ ਦੀ ਗੱਲ ਕਰਦੇ ਤੇ ਇਹ 'ਚ ਕੀ ਸਾਡਾ ਕਸੂਰ ਕੀ ਹੈ? ਇਸ ਕਰਕੇ ਬਾਗੀ ਉਹ ਹੁੰਦਾ ਜਿਹੜਾ ਪਾਰਟੀ ਦੇ ਡਿਸਪਲਿਨ ਨੂੰ ਭੰਗ ਕਰੇ। ਅਸੀਂ ਡਿਸਪਲਿਨ ਨਹੀਂ ਭੰਗ ਕੀਤਾ, ਅਸੀਂ ਪਾਰਟੀ ਦੇ ਲੀਡਰ ਦੇ ਹੁਕਮ ਵਿੱਚ ਰਹਿ ਕੇ ਅਸੀਂ ਕੈਂਡੀਡੇਟ ਜਿਹੜਾ ਚੁਣਿਆ, ਉਹਨੂੰ ਟਿਕਟ ਮਿਲੀ, ਉਹਦਾ ਪ੍ਰਚਾਰ ਕੀਤਾ, ਚੋਣ ਨਿਸ਼ਾਨ ਤੱਕੜੀ ਦਾ ਪ੍ਰਚਾਰ ਕੀਤਾ। ਤੁਸੀਂ ਪ੍ਰੈਸ ਵਾਲੇ ਨਾ ਬਾਗੀ ਕਹੋ, ਕਿਉਂਕਿ ਜੇ ਅਸੀਂ ਬਾਗੀ ਹੁੰਦੇ ਤੇ ਅਸੀਂ ਤੱਕੜੀ ਤੇ ਕਿਉਂ ਵੋਟਾਂ ਲਈ ਕਹਿੰਦੇ?
ਬੀਬੀ, ਅਸੀਂ ਬਾਗੀ ਨਹੀਂ ਕਹਿ ਰਹੇ ਆ, ਇਹ ਤੁਹਾਡੇ ਜਿਹੜੇ ਪਾਰਟੀ ਦੇ ਹੀ ਲੋਕ ਜਿਹੜੇ ਤੁਹਾਨੂੰ ਕਹਿੰਦੇ ਆ।
ਬੋਲਦੇ ਤੁਹਾਡੇ ਉਹ ਕਹੀ ਜਾਣ, ਤੁਸੀਂ ਨਾ ਕਿਹਾ ਕਰੋ। ਤੁਸੀਂ ਇਹ ਕਹੋ ਜੀ ਤੁਸੀਂ ਤੇ ਪਾਰਟੀ ਦੇ ਬੜੇ ਵਫਾਦਾਰ ਹੋ ਕੇ ਕੰਮ ਕਰਦੇ ਹੋ, ਤੇ ਉਹ ਕਹਿੰਦੇ ਤੁਹਾਨੂੰ।
ਇਹ ਤਾਂ ਪਾਰਟੀ ਕਹੇਗੀ ਨਾ ਸਾਨੂੰ।
ਪਰ ਬਾਗੀ ਕੌਣ ਹੈ ਇਸ ਵੇਲੇ? ਜਿਹਨੇ ਪਾਰਟੀ ਦੇ ਲੀਡਰ, ਪਾਰਟੀ ਦੇ ਕੈਂਡੀਡੇਟ ਦੇ ਖਿਲਾਫ ਪ੍ਰਚਾਰ ਕੀਤਾ, ਉਹ ਹੈ ਬਾਗੀ। ਜਿਨ੍ਹਾਂ ਨੇ ਪਾਰਟੀ ਦਾ ਨੁਕਸਾਨ ਕੀਤਾ, ਉਹ ਹੈ ਬਾਗੀ। ਅਸੀਂ ਕਿੱਦਾਂ ਬਾਗੀ ਹੋ ਗਏ? ਅਸੀਂ ਤੇ ਅੱਜ ਵੀ ਖੜੇ ਹਾਂ, ਸ਼੍ਰੋਮਣੀ akali dal ਤਕੜੀ ਨਾਲ ਖੜੇ ਹਾਂ, ਸ਼੍ਰੋਮਣੀ akali dal ਦੇ ਉਮੀਦਵਾਰ ਨਾਲ ਖੜੇ ਹਾਂ। ਅਸੀਂ ਕਿੱਥੋਂ ਬਾਗੀ ਹੋ ਗਏ? ਬਾਗੀ ਤੇ ਉਹ ਹੈ ਜਿਹੜਾ ਤੱਕੜੀ ਛੱਡ ਕੇ ਬਹੁਜਨ ਸਮਾਜ ਪਾਰਟੀ ਦੀ ਹਮਾਇਤ ਕਰ ਰਹੇ। ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ।
ਪਰ ਕਿਵੇਂ ਦੇਖਦੇ ਹੋ, ਕਿਉਂਕਿ ਲੋਕ ਸਭਾ ਚੋਣਾਂ ਵੇਲੇ ਜਿਹੜਾ ਤੁਹਾਡੀ ਜਿਹੜੀ ਨਾਰਾਜ਼ਗੀ ਸੀ ਉਹ ਦੂਰ ਹੋਈ ਸੀ, ਸੁਖਬੀਰ ਬਾਦਲ ਹੋਣੀ ਤੁਹਾਡੇ ਘਰ ਪੁੱਜੇ ਸੀਗੇ, ਤੁਹਾਡੇ ਨਾਲ ਗੱਲਬਾਤ ਵੀ ਹੋਈ ਸੀਗੀ, ਉਸ ਸਮੇਂ ਜਿਹੜਾ ਇੱਕ ਨਾਰਾਜ਼ਗੀ ਸੀ ਉਹ ਦੂਰ ਹੁੰਦਾ ਨਜ਼ਰ ਆਇਆ, ਲੇਕਿਨ ਜਿੱਦਾਂ ਹੀ ਜਿਮਨੀ ਚੋਣਾਂ ਜਲੰਧਰ ਆਈਆਂ, ਕੈਂਡੀਡੇਟ ਅਨਾਉਂਸ ਹੁੰਦਾ ਹੈ, ਉਸ ਦੇ ਬਾਅਦ ਜਿਹੜਾ ਫਿਰ ਉਹੀ ਨਾਰਾਜ਼ਗੀ ਸਾਹਮਣੇ ਆਉਂਦੀ ਹੈ, ਫਿਰ ਉਹਨਾਂ ਦੇ ਖਿਲਾਫ ਹੀ ਇੱਕ ਮੀਟਿੰਗ ਕੀਤੀ ਜਾਂਦੀ ਹੈ, ਐਦਾਂ ਕਿਉਂ?
ਦੇਖੋ, ਨਾ ਮੈਂ ਨਾਰਾਜ਼ ਹੋਈ ਕਦੀ, ਨਾ ਮੈਂ ਪਾਰਟੀ ਛੱਡੀ। ਉਹਨਾਂ ਨੇ ਮਹਿਸੂਸ ਕੀਤਾ ਸੀਗਾ ਤੇ ਉਹ ਚੱਲ ਕੇ ਆ ਗਏ। ਮੈਂ ਉਦੋਂ ਵੀ ਕਿਹਾ ਸੀ ਸਿਧਾਂਤਾਂ ਤੇ ਅੱਜ ਵੀ ਮੈਂ ਪਹਿਰੇ ਦੇਵਾਂਗੀ। ਮੈਂ ਸਿਧਾਂਤ ਨਹੀਂ ਛੱਡਣੇ, ਮੈਂ ਫਲਸਫਾ ਨਹੀਂ ਛੱਡਣਾ, ਮੈਂ ਆਪਣੀ ਮਰਿਆਦਾ ਨਹੀਂ ਛੱਡਣੀ। ਜੋ ਸ਼੍ਰੋਮਣੀ akali dal ਦੀ ਮਰਿਆਦਾ, ਮੈਂ ਉਹਦੇ 'ਚ ਰਹਿਣਾ। ਮੈਂ ਕਿਸੇ ਵਿਅਕਤੀ ਦੀ ਗੁਲਾਮ ਨਹੀਂ ਹੈਗੀ। ਮੈਂ ਪੰਥ ਵਾਸਤੇ ਆਪਣੀ ਜ਼ਿੰਦਗੀ ਲਾਉਣੀ ਹੈ ਤੇ ਪੰਥ ਵਾਸਤੇ ਲਾ ਰਹੀ ਹਾਂ। ਮੈਂ ਜਿੱਦਣ ਗਲਤੀ ਕਰਾਂਗੀ, ਮੈਂ ਆਪਣੇ ਆਪ ਹੀ ਕਹਿ ਦੇਣਾ ਕਿ ਮੈਂ ਪੰਥ ਦੀ ਸੇਵਾ ਨਹੀਂ ਕਰ ਸਕਦੀ। ਇਸ ਕਰਕੇ ਜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਏ ਸੀ, ਮੈਂ ਸਟੇਜ ਉੱਤੇ ਸਭ ਕੁਝ ਕਹਿ ਦਿੱਤਾ ਸੀਗਾ ਕਿ ਬਾਦਲ ਸਾਹਿਬ, ਤੁਸੀਂ ਉਦੋਂ ਗਲਤੀ ਕੀਤੀ, ਤੁਸੀਂ ਮਹਿਸੂਸ ਕੀਤਾ, ਅਹਿਸਾਸ ਕੀਤਾ, ਲੇਕਿਨ ਅੱਜ ਵੀ ਮੈਂ ਤੁਹਾਨੂੰ ਉਹੀ ਗੱਲਾਂ ਦੁਹਰਾਨੀ ਹੈ ਜਿਹੜੀਆਂ ਸਿਧਾਂਤ ਦੀਆਂ ਗੱਲਾਂ ਮੈਂ ਕੀਤੀਆਂ ਸੀ ਐਸਜੀਪੀਸੀ 'ਚ, ਜਿਹੜੀਆਂ ਪਾਰਟੀ ਦੀਆਂ ਕਮੀਆਂ ਦੀ ਗੱਲ ਕੀਤੀ ਸੀ ਮੈਂ, ਜਿਹੜਾ ਸਾਡੇ ਫਲਸਫੇ ਤੋਂ ਅਸੀਂ ਉਖੜ ਰਹੇ ਹਾਂ ਉਹਦੀਆਂ ਗੱਲਾਂ ਕੀਤੀਆਂ ਸੀ। ਮੈਂ ਅੱਜ ਉੱਤੇ ਕਾਇਮ ਹੈ, ਮੈਂ ਉਸੇ ਤਰ੍ਹਾਂ ਚੱਲਾਂਗੀ। ਇਸ ਕਰਕੇ ਤੁਸੀਂ ਫਿਕਰ ਨਾ ਕਰਿਓ, ਪਾਰਟੀ ਦੀ ਹਾਂ ਤੇ ਪਾਰਟੀ ਦੀ ਰਹਾਂਗੀ।
ਪਰ ਜਿਹੜਾ ਨਾਰਾਜ਼ਗੀ ਜਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਅੰਦਰੂਨੀ ਟਸਲ ਜਿਹੜੀ ਉਹ ਸਾਹਮਣੇ ਖੁੱਲ੍ਹ ਕੇ ਬਾਹਰ ਆਈ ਹੈ, ਕਿਉਂਕਿ ਉਧਰੋਂ ਦੀ ਦੂਸਰੇ ਪਾਸਿਓਂ ਕਿਹਾ ਜਾਂਦਾ ਹੈ ਕਿ ਇਹ ਲੋਕ ਜਿਹੜਾ ਸਾਡੇ ਖਿਲਾਫ ਜਿਹੜਾ ਪ੍ਰਚਾਰ ਕਰ ਰਹੇ ਨੇ ਤੇ ਤੁਸੀਂ ਕਹਿ ਰਹੇ ਹੋ ਕਿ ਪੰਥ ਨੂੰ ਲੈ ਕੇ ਜਾਂ ਹੋਰ ਵਿਸ਼ਿਆਂ ਨੂੰ ਲੈ ਕੇ ਜਿਹੜਾ ਗਲਤੀ ਨਹੀਂ ਮੰਨਦੇ ਨੇ ਜਾਂ ਮੰਨਦੇ ਵੀ ਹੈ ਤੇ ਉਹਨਾਂ ਤੇ ਚੱਲਦੇ ਨਹੀਂ ਹੈ, ਜਾਂ ਉਹ ਜਿਹੜਾ ਸਾਥ ਹੈ ਇੱਕ ਨਜ਼ਰ ਨਹੀਂ ਆਉਂਦਾ ਹੈਗਾ ਪਾਰਟੀ ਦੇ ਵਿੱਚ ਇੱਕ ਦੂਸਰੇ ਦੇ ਨਾਲ।
ਤੇ ਸਮਝ ਨਹੀਂ ਆਉਂਦੀ ਤੁਹਾਨੂੰ, ਪਾਰਟੀ ਨਾਲ ਤੇ ਅਸੀਂ ਲੱਗੇ ਹੋਏ ਹਾਂ, ਪਾਰਟੀ ਦੀ ਲੜਾਈ ਲੜ ਰਹੇ ਹਾਂ, ਪਾਰਟੀ ਦੀ ਹੋਂਦ ਬਚਾ ਰਹੇ ਹਾਂ, ਪਾਰਟੀ ਦੀ ਅਸੀਂ ਚੜ੍ਹਦੀ ਕਲਾ ਵਾਸਤੇ ਦਿਨ ਰਾਤ ਕਰ ਦਿੱਤਾ। ਹੁਣ ਉਹ ਲੋਕ ਜਿਹੜੇ ਪਾਰਟੀ ਦਾ ਨੁਕਸਾਨ ਕਰ ਰਹੇ ਆ, ਤੇ ਪ੍ਰਧਾਨ ਨੂੰ ਚਾਹੀਦਾ ਜਾਂ ਅਨੁਸ਼ਾਸਨ ਕਮੇਟੀ ਨੂੰ ਚਾਹੀਦਾ ਕਿ ਜਿਹੜਾ ਬੰਦਾ ਨੁਕਸਾਨ ਕਰਦੇ ਉਹ ਤੇ ਐਕਸ਼ਨ ਲਵੇ।
ਕੌਣ ਲੋਕ ਨੇ ਨੁਕਸਾਨ ਕਰਦੇ?
ਸਰਦਾਰ ਸੁਖਬੀਰ ਸਿੰਘ ਬਾਦਲ ਨੁਕਸਾਨ ਕਰ ਰਹੇ ਆ, ਡਾਕਟਰ ਚੀਮਾ ਨੁਕਸਾਨ ਕਰ ਰਹੇ ਆ, ਮੇਸ਼ਨ ਦੇ ਗਰੇਵਾਲ ਕਰ ਰਹੇ ਆ, ਸਾਰੇ ਜੇ ਕੁਲਵੰਤ ਸਿੰਘ ਮੰਨਣ ਵਰਗੇ ਕਰ ਰਹੇ ਆ, ਜਿਹੜੇ ਆਪਣੇ ਨੂੰ ਜਥੇਦਾਰ ਸਮਝਦੇ ਆ। ਜਿਹੜੇ ਲੋਕ ਆਲਰੇਡੀ ਨੁਕਸਾਨ ਕਰ ਰਹੇ ਆ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ, ਨਾ ਕਿ ਸਾਡੇ ਉੱਤੇ।
ਪਰ ਐਕਸ਼ਨ ਕੌਣ ਲਏਗਾ, ਕਿਉਂਕਿ ਬਾਦਲ ਸਾਹਿਬ ਤਾਂ ਖੁਦ ਪ੍ਰਧਾਨ ਨੇ।
ਅਨੁਸ਼ਾਸਨੀ ਕਮੇਟੀ ਲਵੇ, ਜੇ ਆਦੇਸ਼ ਪ੍ਰਤਾਪ ਤੇ ਲੈ ਸਕਦੇ ਆ ਵਲਟੋਹਾ ਸਾਹਿਬ ਦੇ ਕਹਿਣ ਤੇ, ਤੇ ਫਿਰ ਅਨੁਸ਼ਾਸਨੀ ਕਮੇਟੀ ਬਣੀ ਹੈ, ਸਰਦਾਰ ਬਲਵਿੰਦਰ ਸਿੰਘ ਭੂੰਦੜ ਚੇਅਰਮੈਨ ਨੇ, ਉਹ ਲੈਣ ਐਕਸ਼ਨ ਹੁਣ।
ਪਰ ਲੱਗਦਾ ਕਿ ਐਕਸ਼ਨ ਹੋਏਗਾ?
ਇਹੀ ਤੇ ਗੱਲ ਹੈ, ਬਾਕੀ ਸਾਰੇ ਤੇ ਹੋ ਸਕਦਾ ਹੈ, ਲੇਕਿਨ ਜਿਨ੍ਹਾਂ ਤੇ ਉਹ ਚਾਹਣਗੇ ਹੋਣਾ ਉਹ ਤੇ ਹੋ ਸਕਦਾ ਹੈ, ਜੇ ਤੇ ਉਹਨਾਂ ਨਹੀਂ ਹੋਣਾ ਉਹਨਾਂ ਨਹੀਂ ਹੋਏਗਾ।
ਮੁੱਖ ਮੰਤਰੀ ਨੇ ਵੀ ਕੱਲ ਆਪਣੀ ਸਪੀਚ ਦੇ ਦੌਰਾਨ ਕਿਹਾ ਹੈਗਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪਤਾ ਨਹੀਂ ਲੱਗਦਾ ਹੈ, ਕਹਿੰਦੇ ਇੱਕ ਪਾਸੇ ਤੱਕੜੀ ਫੜੀ ਤੇ ਦੂਸਰੇ ਪਾਸੇ ਆ ਕੇ ਹਾਥੀ ਤੇ ਚੜ੍ਹ ਜਾਂਦੇ ਆ। ਉਹ ਕਹਿੰਦੇ ਕਿ ਉਹ ਆਪਣੇ ਹੀ ਜਿਹੜੇ ਕੈਂਡੀਡੇਟ ਦਾ ਤਾਂ ਪ੍ਰਚਾਰ ਕੀਤਾ ਨਹੀਂ, ਲੇਕਿਨ
ਦੇਖੋ, ਵਿਰੋਧੀਆਂ ਨੂੰ ਤੇ ਸਮਾਂ ਮਿਲਣਾ ਚਾਹੀਦਾ, ਉਹਨਾਂ ਨੇ ਤਾਂ ਸਮਾਂ ਲੱਭਣਾ ਵੀ ਜਦੋਂ ਕੀ ਕਰ ਰਹੇ ਆ ਤੇ ਕੀ ਕਰਨਾ ਚਾਹੀਦਾ। ਉਹਨਾਂ ਨੂੰ ਸਮਾਂ ਲੱਭ ਗਿਆ, ਕਿਉਂ ਸਮਾਂ ਦਿੰਦੇ ਆ? ਸਮਾਂ ਨਹੀਂ ਸੀ ਦੇਣਾ ਚਾਹੀਦਾ ਇਹਨਾਂ ਨੂੰ।
ਤੇ ਕੀ ਲੱਗਦਾ ਕਿ ਇਸ ਵਾਰ ਜਿਹੜਾ, ਕਿਉਂਕਿ ਚੁਣਾਵ ਪ੍ਰਚਾਰ ਵੀ ਜਿਹੜਾ ਹੋਣਾ ਚਾਹੀਦਾ ਸੀ ਉਹ ਉਸ ਤਰ੍ਹਾਂ ਨਹੀਂ ਹੋਇਆ, ਬੇਸ਼ੱਕ ਤੁਸੀਂ ਆਪਣੇ ਵੱਲੋਂ ਜ਼ੋਰ ਲਗਾ ਰਹੇ ਹੋ, ਪਰ ਅੰਦਰੂਨੀ ਜਿਹੜੀ ਇੱਕ ਜਿਹੜੀ ਟਸਲ ਹੈ ਉਹਦਾ ਨੁਕਸਾਨ ਵੀ ਤਾਂ ਹੋਏਗਾ ਕੈਂਡੀਡੇਟ ਨੂੰ।
ਦੇਖੋ ਜੀ, ਗੱਲ ਇਹ ਹੈ, ਅਸੀਂ ਆਪਣੀ ਪਾਰਟੀ ਦਾ ਝੰਡਾ ਚੁੱਕਿਆ, ਪਾਰਟੀ ਨੂੰ ਕਿੰਨੀ ਵੋਟ ਪੈਂਦੀ ਹੈ, ਕਿੰਨੀ ਘੱਟ ਪੈਂਦੀ ਹੈ, ਵੱਧ ਪੈਂਦੀ ਹੈ, ਇਹ ਅੱਗੇ ਸਮਾਂ ਆਏਗਾ। ਕੋਈ ਨਹੀਂ, ਆਪਣੇ ਆਪ ਅੱਜ ਦੀਵਾ ਜਗੇਗਾ, ਬਲਕਿ ਲਟ ਲਟ ਵਗੇਗਾ।
ਅੱਛਾ, ਇੱਕ ਰਣਜੀਤ ਸਿੰਘ ਜਸਟਿਸ ਜਿਹੜੀ ਰਿਪੋਰਟ ਸੀਗੀ ਉਹ ਜਨਤਕ ਹੋਈ ਸੀਗੀ, ਜਿਹੜੀ 5-5 ਰੁਪਏ 'ਚ ਸੇਲ ਹੋਈ ਸੀਗੀ, ਕਿਆ ਉਸ ਸਮੇਂ ਉਸ ਰਿਪੋਰਟ ਦੇ ਵਿੱਚ ਕੀ ਕਮੀ ਪੇਸ਼ੀ ਸੀ ਉਹ ਨਹੀਂ ਪਤਾ ਲੱਗੀ?
ਇਹ ਦੇਖੋ, ਇਹ ਵਿਧਾਨ ਸਭਾ ਚ ਆਉਣੀ ਸੀ ਰਿਪੋਰਟ ਚੇਅਰਮੈਨ ਦੀ, ਉਹ ਵਿਧਾਨ ਸਭਾ ਚ ਆਉਣ ਤੋਂ ਪਹਿਲਾਂ ਹੀ ਉਹ ਲੋਕਾਂ ਦੇ ਦੁਕਾਨਾਂ ਤੇ ਚਲ ਗਈ।
ਉਹ ਸਾਡੇ ਬੰਦੇ ਆਪ ਹੀ ਖਰੀਦ ਲਿਆਏ ਸਾਰੇ। ਉਹਨਾਂ ਕਿਹਾ ਜੀ ਆਹ ਲਓ ਫੜੋ, ਸਾਡੇ ਕੋਲ ਲੈ ਲਓ, ਇਹਨਾਂ ਨੇ ਤਾਂ ਰੱਖੀ ਨਹੀਂ, ਅਸੀਂ ਵੇਚਦੇ ਹਾਂ, ਆ ਲੈ ਲਓ। ਉਸ ਵੇਲੇ ਜਿਹੜੀ ਰਿਪੋਰਟ ਸੀ, ਅਸੀਂ ਇਹੀ ਕਹਿੰਦੇ ਹਾਂ ਦਰਿਆਫਤ ਕਰੇ, ਸਿੰਘ ਸਾਹਿਬ ਨੂੰ ਅਸੀਂ ਦੇਤੀ ਹੈ ਕਿ ਜਿਹੜੀ ਉਹ ਰਿਪੋਰਟ ਆਈ ਹੈ, ਉਹਦਾ ਰਿਜ਼ਲਟ ਆਇਆ, ਉਹਨੂੰ ਦਰਿਆਫਤ ਕਰੋ।
ਲੇਕਿਨ ਨਹੀਂ ਪਤਾ ਸੀਗਾ ਉਸ ਰਿਪੋਰਟ ਦੇ ਵਿੱਚ ਕੀ ਕਮੀ ਪੇਸ਼ੀ ਸੀ?
ਨਹੀਂ, ਸਾਨੂੰ ਨਹੀਂ ਸੀ ਪਤਾ। ਨਹੀਂ ਨਹੀਂ, ਦੇਖੋ ਜੀ,
ਕਿਉਂਕਿ ਤੁਸੀਂ ਵੀ ਤਾਂ ਕਮੇਟੀ 'ਚ ਸੀਗੇ ਉਦੋਂ।
ਨਹੀਂ ਪਤਾ ਸੀ, ਤਾਂ ਹੀ ਤੁਹਾਨੂੰ ਕਹਿ ਰਹੇ ਨਾ ਵੀ ਉਹ ਸੱਚ ਹੈ ਕਿ ਝੂਠ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਤਾ ਕਰਨ ਸੱਚ ਹੈ ਕਿ ਝੂਠ ਹੈ।
ਬਾਕੀ ਹੁਣ ਕੀ ਲੱਗਦਾ ਕਿ ਅੱਗੇ ਜਿਹੜੀ ਇਹ ਤਕਰਾਰ ਜਿਹੜੀ ਬਰਕਰਾਰ ਰਹੇਗੀ ਜਾਂ ਪਾਰਟੀ ਇਕਜੁੱਟ ਹੁੰਦੀ ਨਜ਼ਰ ਆਏਗੀ?
ਕੋਈ ਤਕਰਾਰ ਨਹੀਂ ਜੀ ਸਾਡਾ, ਅਸੀਂ ਪਾਰਟੀ ਮਜ਼ਬੂਤ ਕਰਨੀ ਹੈ, ਪਿੰਡ ਪਿੰਡ ਸ਼ਹਿਰ ਸ਼ਹਿਰ, ਪਿੰਡ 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 ਸ਼ਹਿਰ ਸ਼ਹਿਰ ਜਾਵਾਂਗੇ, ਪਾਰਟੀ ਨੂੰ ਮਜ਼ਬੂਤੀ ਕਰਨ ਦਾ ਹੋਕਾ ਦੇਵਾਂਗੇ।
ਤੁਸੀਂ ਕਹਿ ਤਾਂ ਰਹੇ ਹੋ ਕਿ ਜਿਹੜਾ ਐਕਸ਼ਨ ਹੈ ਉਹ ਨਹੀਂ ਲਿਆ ਜਾ ਰਿਹਾ। ਨਹੀਂ, ਤੁਸੀਂ ਹੁਣ ਕਹਿ ਤਾਂ ਰਹੇ ਹੋ ਜਿਹੜਾ ਐਕਸ਼ਨ ਨਹੀਂ ਲਿਆ ਜਾ ਰਿਹਾ ਸੁਖਬੀਰ ਸਿੰਘ ਬਾਦਲ ਤੇ ਵਲਟੋਹੇ ਤੇ,
ਉਹ ਤਕਰਾਰ ਥੋੜ੍ਹਾ, ਸੱਚ ਹੈ, ਉਹ ਤੇ ਸੱਚ ਹੈ ਕਿ ਐਕਸ਼ਨ ਲੈਣਾ ਚਾਹੀਦਾ ਹੈ।
ਪਰ ਨਹੀਂ ਹੋ ਰਿਹਾ ਤੁਹਾਡੇ ਦੇ ਨਾਲ।
ਨਹੀਂ ਹੋ ਰਿਹਾ ਤੇ ਫਿਰ ਮਾੜੀ ਗੱਲ ਹੈ।
ਸੋ ਇਹ ਸਨ bibi jagir kaur। ਇਹਨਾਂ ਨੇ ਕਿਹਾ ਹੈ ਕਿ ਉਹ ਪੰਥ ਦੇ ਨਾਲ ਨੇ ਤੇ ਜਿਹੜਾ ਇੱਕ ਐਕਸ਼ਨ ਹੋਣਾ ਚਾਹੀਦਾ ਹੈ, ਖਾਸ ਕਰ ਸੁਖਬੀਰ ਬਾਦਲ, ਵਲਟੋਹਾ ਜਾਂ ਡਾਕਟਰ ਦਲਜੀਤ ਚੀਮੇ ਦੇ ਨਾਲ, ਉਹ ਨਹੀਂ ਹੋ ਰਿਹਾ ਹੈ। ਉਹ ਕਹਿ ਰਹੇ ਕਿ ਅੱਜ ਵੀ ਮੈਂ ਜਿਹੜਾ ਪਾਰਟੀ ਦੇ ਨਾਲ ਆ, ਤਕਰਾਰ ਜ਼ਰੂਰ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ, ਲੇਕਿਨ ਮੰਨ ਨਹੀਂ ਰਹੇ ਨੇ। ਲੇਕਿਨ ਇਹਨਾਂ ਨੇ ਇਹ ਵੀ ਕਿਹਾ ਹੈਗਾ ਹੈ ਕਿ ਅਗਰ ਐਕਸ਼ਨ ਹੁੰਦਾ ਹੈ ਤੇ ਪਾਰਟੀ ਕਿਤੇ ਨਾ ਕਿਤੇ ਬਚੀ ਰਹੇਗੀ। ਫਿਲਹਾਲ ਤੁਸੀਂ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ Punjab Tak।